ਕੁਝ ਮਹੀਨੇ ਪਹਿਲਾਂ ਨਾ ਇੱਕ ਖਬਰ ਪੜ੍ਹੀ ਸੀਗੀ ਮੈਂ, ਉਹਦੇ ਵਿੱਚ ਪੀਜੀਆਈ ਦੇ ਜਿਹੜੇ ਬਹੁਤ ਵੱਡੇ ਡਾਕਟਰ ਸੀ, ਉਹਨਾਂ ਨੇ ਖੁਲਾਸਾ ਕੀਤਾ ਸੀਗਾ ਕਿ ਸਾਡੇ ਕੋਲ ਜਿੰਨੇ ਜਿਗਰ ਦੇ ਮਰੀਜ਼ ਆਉਂਦੇ ਆ, ਉਹਨਾਂ ਦੇ ਵਿੱਚੋਂ ਸਭ ਤੋਂ ਵੱਡੀ ਤਾਦਾਦ ਪੰਜਾਬੀਆਂ ਦੀ ਹੁੰਦੀ ਹੈ ਤੇ ਉਹਨਾਂ ਵਿੱਚੋਂ ਸਭ ਤੋਂ ਵੱਡੀ ਤਾਦਾਦ ਅਲਕੋਹਲਿਕ, ਭਾਵ ਜੋ ਜ਼ਿਆਦਾ ਸ਼ਰਾਬ ਪੀਂਦੇ ਆ, ਉਹਨਾਂ ਦੀ ਹੁੰਦੀ ਆ। ਪਰ ਆ ਜਿਹੜੀ ਮੈਂ ਇੱਕ ਤੁਹਾਨੂੰ ਰਿਪੋਰਟ ਦੱਸਣ ਜਾ ਰਿਹਾ ਵਾਂ, ਇਹ ਬਹੁਤ ਖਤਰਨਾਕ ਹੈ ਸਾਹਿਬ। ਇਹ ਤੁਹਾਡੇ ਸਾਰਿਆਂ ਵਾਸਤੇ ਆ, ਚਾਹੇ ਕੋਈ ਅਲਕੋਹਲਿਕ ਹੈ, ਚਾਹੇ ਕੋਈ ਨਾਨ ਅਲਕੋਹਲਿਕ ਹੈ। ਬਾਲ ਬੱਚੇਦਾਰ ਆਪਾਂ ਸਾਰੇ ਆ ਤੇ ਸਾਰਿਆਂ ਦਾ ਲਾਈਫ ਸਟਾਈਲ ਅੱਜ ਲਗਭਗ ਇੱਕੋ ਤਰ੍ਹਾਂ ਦਾ ਹੀ ਆ। ਖੈਰ, ਇਹ ਟਾਈਮਜ਼ ਆਫ ਇੰਡੀਆ 'ਚ ਮੈਂ ਪੜ੍ਹੀ ਸੀਗੀ ਖਬਰ। ਕਾਫੀ ਸਟੱਡੀਆਂ ਇਹਦੇ ਵਿੱਚ ਸ਼ਾਮਲ ਕੀਤੀਆਂ ਗਈਆਂ। ਕਾਫੀ ਵੱਡੇ ਜਿਹੜੇ ਜਿਗਰ ਰੋਗਾਂ ਦੇ ਮਾਹਰ ਨੇ ਜਾਂ ਕਹਿ ਲਓ ਕਿ ਇਸ ਤਰ੍ਹਾਂ ਪੇਟ ਦੇ ਰੋਗਾਂ ਦੇ ਮਾਹਰ ਨੇ, ਉਹਨਾਂ ਦੀਆਂ ਵੀ ਵਿੱਚ ਇਹਨਾਂ ਨੇ ਪ੍ਰਤੀਕਿਰਿਆਵਾਂ ਸ਼ਾਮਲ ਕੀਤੀਆਂ ਸੀਗੀਆਂ। ਟਾਈਮਜ਼ ਆਫ ਇੰਡੀਆ ਦੇ ਵਿੱਚ ਜੋ ਟਾਈਟਲ ਹੈ ਇਸ ਸਟੋਰੀ ਦਾ, ਬੜਾ ਦਿਲਚਸਪ ਹੈ। ਉਹ ਕਹਿੰਦੇ ਕਿ "Fatty liver, India's new silent epidemic, one in every three children has it." ਮਤਲਬ ਕਿ ਜੋ ਸਟੱਡੀ ਦੇ ਵਿੱਚ ਇਹਨਾਂ ਨੇ ਸ਼ਾਮਲ ਕੀਤਾ, ਉਹਦੇ 'ਚ 8 ਤੋਂ 20 ਸਾਲ ਦੇ ਬੱਚੇ, ਉਹਦੇ 'ਚ ਇਹ ਸਿੱਟਾ ਕੱਢਿਆ ਗਿਆ ਕਿ ਹਰੇਕ ਤੀਜਾ ਇੰਡੀਅਨ ਬੱਚਾ ਜਿਹੜਾ ਫੈਟੀ ਲੀਵਰ ਦੇ ਨਾਲ ਜੂਝ ਰਿਹਾ ਹੈ। ਮਤਲਬ ਇਹ ਉਹ ਨੇ ਜਿਨ੍ਹਾਂ ਨੂੰ ਆਪਾਂ ਕਹਿ ਦਿੰਦੇ ਆ ਨਾ ਕਿ non alcoholic fatty liver disease, NAFLD। ਇਹ ਜ਼ਿਆਦਾਤਰ ਮਾਮਲੇ ਉਹ ਨੇ ਸਾਹਿਬ। ਤੇ ਤੁਹਾਨੂੰ ਪਤਾ ਹੀ ਆ ਕਿ ਜੋ ਫੈਟੀ ਲੀਵਰ ਦੀ ਸਮੱਸਿਆ ਹੁੰਦੀ ਹੈ ਨਾ, ਇਹਦੇ ਵਿੱਚ ਫੈਟ ਜਮ੍ਹਾਂ ਹੋ ਜਾਂਦਾ। ਆਪਾਂ ਜੇ, ਕਿਉਂਕਿ ਦੇਖੋ, ਆਪਾਂ ਕੋਈ ਮੈਡੀਕਲ ਜਗਤ ਦੇ ਨਾਲ ਜੁੜੇ ਲੋਕ ਨਹੀਂ ਆ, ਮੈਂ ਖਾਸ ਤੌਰ ਤੇ ਆਪਣੀ ਗੱਲ ਕਰਾਂ ਤਾਂ, ਪਰ ਆਪਾਂ ਨੂੰ ਸਾਦੇ ਢੰਗ ਨਾਲ ਤਾਂ ਇਹੀ ਸਮਝਾਇਆ ਜਾਂਦਾ ਨਾ ਕਿ ਜਦੋਂ ਲੀਵਰ ਦੇ ਵਿੱਚ ਐਕਸਟਰਾ ਫੈਟ ਜਮ੍ਹਾਂ ਹੋ ਜਾਂਦੀ ਹੈ, ਤਾਂ ਫਿਰ ਉਸ ਤੋਂ ਬਾਅਦ ਦੂਜੀ, ਤੀਜੀ ਤੇ ਚੌਥੀ ਸਟੇਜ ਜਿਹੜੀ ਆ, ਉਹ ਕੈਂਸਰ ਦੀ ਹੁੰਦੀ ਹੈ ਜੀ। ਇਹ ਸਾਦਾ ਢੰਗ ਹੈ ਇਸ ਨੂੰ ਸਮਝਣ ਦਾ। ਤਾਂ ਖੈਰ, ਮੈਂ ਇਹ ਤੋਂ ਅੱਗੇ ਜਾ ਕੇ ਕੁਝ ਚੀਜ਼ਾਂ ਜਿਹੜੀਆਂ ਹੋਰ ਦੇਖੀਆਂ ਕਿ ਇਹ ਕਿਉਂ ਹੋ ਰਿਹਾ, ਕਾਹਤੋਂ ਹੋ ਰਿਹਾ। ਬੜੀ ਇੱਕ ਕਹਿ ਲਓ ਕਿ ਸਾਡੀ ਤਰਾਸਦੀ ਹੈ ਇਸ ਵੇਲੇ ਸਾਰੇ ਲੋਕਾਂ ਦੀ ਕਿ ਇੱਕ ਤੇ ਅਸੀਂ ਕੋਈ ਵੀਡੀਓ ਜਿਹੜੀ 1 ਜਾਂ 2 ਮਿੰਟ ਦੀ, ਉਹ ਤੇ ਰੀਲ ਅਸੀਂ ਦੇਖ ਲੈਂਦੇ ਆ। ਜੇ ਕੋਈ ਚੱਜ ਦੀ ਗੱਲ ਕੋਈ 4-5 ਮਿੰਟਾਂ 'ਚ ਜਾਂਦਾ ਤੇ ਥੱਲੇ ਕਮੈਂਟ ਆਈ ਜਾਂਦੇ, "ਗੱਲ ਨੂੰ ਲਮਕਾਓ ਨਾ ਜੀ, ਗੱਲ ਨੂੰ ਖਤਮ ਕਰੋ।" ਕਮਾਲ ਹੈ ਯਾਰ, ਤੁਹਾਡੀ ਜ਼ਿੰਦਗੀ ਨਾਲ ਜੁੜੀ ਕੋਈ ਗੱਲ ਹੋਵੇ ਤੇ ਤੁਸੀਂ ਉਹਦੇ ਲਈ ਕੋਈ 2-4 ਮਿੰਟ ਬਈ ਪੇਸ਼ੈਂਸ ਨਾ ਰੱਖ ਸਕੋ ਤਾਂ ਕਮਾਲ ਦੀ ਗੱਲ ਹੈ। ਖੈਰ, ਫੈਟੀ ਲੀਵਰ ਬਾਰੇ ਵੈਸੇ ਤੇ ਕੁਝ ਸੰਕੇਤ ਜਿਹੜੇ ਆ ਨਾ, ਉਹ ਦੱਸਦੇ ਆ ਕਿ ਆਉਣੇ ਸਟਾਰਟ ਹੋ ਜਾਂਦੇ ਆ। ਜਿਵੇਂ ਖਾਸ ਤੌਰ ਤੇ ਜੇ ਆਪਾਂ ਦੇਖੀਏ ਕਿ ਜੇ ਲੰਬਾਈ ਦੇ ਅਨੁਪਾਤ ਤੁਹਾਡਾ ਵਜ਼ਨ ਵੱਧਦਾ ਹੈ, ਤਦ ਵੀ ਇਹ ਹੋ ਸਕਦਾ ਹੈ। ਧੌਣ ਦੇ ਦੁਆਲੇ ਐਕਸਟਰਾ ਚਰਬੀ ਜਮ੍ਹਾਂ ਹੁੰਦੀ ਹੈ ਤਦ ਵੀ, ਬਲੱਡ ਦੇ ਵਿੱਚ ਸ਼ੂਗਰ ਹੈ, ਕੋਲੇਸਟ੍ਰੋਲ ਜ਼ਿਆਦਾ ਹੈ, SGPT ਹੈ, ਇਹਨਾਂ ਚੀਜ਼ਾਂ ਨੂੰ ਵੀ ਆਪਾਂ ਸੰਕੇਤ ਮੰਨ ਸਕਦੇ ਹਾਂ। ਧੌਣ ਦੇ ਦੁਆਲੇ ਜਿੱਦਾਂ ਕਹਿ ਲਓ ਕਿ ਮੌਕੇ ਜਾਂ ਕਾਲੇ ਨਿਸ਼ਾਨ, ਇਹ ਵੀ ਸਫੇਦ ਹੋ ਜਾਣ ਨਹੁੰ, ਇਹ ਵੀ ਇੱਕ ਸੰਕੇਤ ਹੈ। ਲਾਈਫ ਸਟਾਈਲ ਹੈਲਦੀ ਨਹੀਂ ਹੈ ਤਾਂ ਫਿਰ ਸਾਰਿਆਂ ਨੂੰ ਪਤਾ ਕਿ ਹੋ ਜਾਂਦਾ ਹੈ। ਜੇ ਆਪਾਂ ਦੇਖੀਏ, ਜੇ ਮਲ ਦਾ ਰੰਗ ਕਾਲਾ ਆ ਰਿਹਾ ਨਾ, ਤਦ ਵੀ ਇਹ ਇੱਕ ਸੰਕੇਤ ਹੋ ਸਕਦਾ ਹੈ। ਤੇ ਖਾਸ ਤੌਰ ਤੇ ਜੇ ਜੈਨੇਟਿਕਲੀ ਆਪਾਂ ਕਿਸੇ ਨੂੰ ਸ਼ੂਗਰ ਦੇਖਦੇ ਹਾਂ ਜਾਂ ਆਪਣੇ ਪਰਿਵਾਰ ਚੋਂ ਕਿਸੇ ਨੂੰ ਦਿਲ ਦਾ ਰੋਗ ਹੈਗਾ ਸੀਗਾ, ਕੋਲੇਸਟ੍ਰੋਲ ਸੰਬੰਧੀ ਕੁਝ ਦਿੱਕਤਾਂ ਸੀਗੀਆਂ, ਇਹ ਸਾਰਾ ਕੁਝ ਜਿਹੜਾ ਹੈ ਨਾ, ਉਹ ਅੱਗੇ ਜਾ ਕੇ ਜੁੜ ਜਾਂਦਾ ਹੈ। ਤਾਂ ਖੈਰ, ਕਹਿੰਦੇ ਆ ਕਿ ਜੋ ਸੱਜੀ ਪਸਲੀ ਹੁੰਦੀ ਆ, ਉਹਦੇ ਥੱਲੇ ਦਰਦ ਹੋਵੇ, ਪੇਟ ਦੇ ਆਸ-ਪਾਸ ਫੈਟ ਜਮ੍ਹਾਂ ਹੋਣੀ ਸਟਾਰਟ ਹੋ ਜਾਵੇ, ਜਾਂ ਜਿੱਦਾਂ ਸਕਿਨ ਤੇ ਕੁਛ ਆਪਾਂ ਫਿਣਸੀਆਂ ਵਗੈਰਾ ਦੇਖਦੇ ਹਾਂ, ਇਹ ਹੋਵੇ, ਸਕਿਨ ਤੇ ਕਾਲੇ ਧੱਬੇ ਆ ਜਾਣ, ਪੈਰਾਂ ਜਾਂ ਜਿਹੜੀਆਂ ਤਲੀਆਂ ਹੱਥਾਂ ਦੇ ਵਿੱਚ ਸੋਜ ਆਉਣੀ ਸਟਾਰਟ ਹੋ ਜਾਵੇ, ਬਹੁਤ ਜ਼ਿਆਦਾ ਥਕਾਵਟ ਮਹਿਸੂਸ ਹੋਵੇ, ਇਹ ਸੰਕੇਤ ਨੇ ਕਿ ਲੀਵਰ ਤੁਹਾਡਾ ਜਿਹੜਾ ਹੈ ਨਾ, ਉਹ ਬਈ ਥੱਕਦਾ ਜਾ ਰਿਹਾ, ਉਹ ਥੋੜ੍ਹਾ ਹੁਣ ਫੈਟੀ ਹੋਣਾ ਸਟਾਰਟ ਹੋ ਚੁੱਕਿਆ ਹੈ। ਤਾਂ ਇਹਨਾਂ ਚੀਜ਼ਾਂ ਦਾ ਖਾਸ ਤੌਰ ਤੇ ਧਿਆਨ ਰੱਖੋ। ਬਾਕੀ ਗੱਲ ਜਿਹੜੀ ਹੈ ਨਾ, ਉਹ ਇਹੋ ਆ ਕਿ ਇਹਨਾਂ ਚੀਜ਼ਾਂ ਦੇ ਇਲਾਜ ਜਿਹੜੇ ਆ, ਉਹ ਹੈਗੇ ਆ। ਕੋਈ ਮਾੜੀ ਗੱਲ ਨਹੀਂ ਹੈ ਕਿ ਅਸੀਂ ਕਿਸੇ ਡਾਕਟਰ ਕੋਲ ਜਾਈਏ, ਵੇਲੇ ਸਿਰ ਅਸੀਂ ਆਪਣੇ ਜਿਹੜੇ ਚੈੱਕਅਪ ਆ ਕਰਾਉਂਦੇ ਰਹੀਏ। ਦਿੱਕਤ ਇਹ ਹੈ ਕਿ ਅਸੀਂ ਪੰਜਾਬੀ ਤੇ ਖਾਸ ਤੌਰ ਤੇ ਚੈੱਕਅਪ ਵੀ ਆਪਣਾ ਉਦੋਂ ਕਰਾਉਂਦੇ ਹਾਂ ਜਦੋਂ ਅਸੀਂ ਫਸ ਜਾਂਦੇ ਹਾਂ। ਇਹਦੇ ਕੁਝ ਉਪਾਅ ਵੀ ਆ। ਮੈਂ ਇਹ ਜਿਹੜੇ ਸਾਰੇ ਦੱਸ ਰਿਹਾ, ਇਹ ਮਾਹਰਾਂ ਵੱਲੋਂ ਹੀ ਸੁਝਾਏ ਗਏ ਆ ਕਿ ਵਜ਼ਨ ਕੰਟਰੋਲ ਰੱਖੋ, ਸ਼ਰਾਬ ਬੀਅਰ ਦਾ ਜਿਹੜਾ ਸੇਵਨ ਹੈ ਇਹ ਨਾ ਕਰੋ, ਹੋ ਸਕੇ ਤੇ, ਜੇ ਕਰਨਾ ਤਾਂ ਘੱਟ ਕਰੋ, ਚਾਹ ਬਿਲਕੁਲ ਬੰਦ ਕਰ ਦਿਓ। ਆਹ ਇੱਕ ਬੜੀ ਵੱਡੀ ਦਿੱਕਤ ਹੈ। ਇਹ ਮੈਂ ਸਾਰੇ ਜਿੰਨੇ ਮਾਹਰ ਪੜ੍ਹੇ ਆ, ਉਹਨਾਂ ਦੇ ਵਿੱਚ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਕਾਮਨ ਰਾਏ ਹੈ ਕਿ ਚਾਹ, ਖਾਸ ਤੌਰ ਤੇ ਜਿਹੜੇ ਬੱਚੇ ਆ ਸਵੇਰੇ ਉੱਠਦੇ ਆ ਤਦ ਵੀ ਚਾਹ, ਸ਼ਾਮੀਂ ਵੀ ਚਾਹ, ਚਾਹ ਦੇ ਨਾਲ ਬਿਸਕੁਟ, ਇਹ ਆਦਤ ਬਹੁਤ ਖਤਰਨਾਕ ਹੈ। ਇਹ ਸਾਰੇ ਹੀ ਮਾਹਰ ਜਿਹੜੇ ਆ, ਉਹ ਲਗਭਗ ਇੱਕੋ ਰਾਏ ਰੱਖਦੇ ਆ। ਇਸ ਤੋਂ ਇਲਾਵਾ ਕਿ ਬਈ ਜੇ ਆਪਾਂ ਉੱਤੇ ਹੇਠਾਂ ਜਾਣਾ ਤਾਂ ਵੱਧ ਤੋਂ ਵੱਧ ਪੌੜੀਆਂ ਦਾ ਬਈ ਉਪਯੋਗ ਕਰੋ, ਵਰਤੋਂ ਕਰੋ। ਰੋਜ਼ਾਨਾ ਘੱਟੋ ਘੱਟ 40-45 ਮਿੰਟ ਐਕਸਰਸਾਈਜ਼ ਜਾਂ ਫਿਜ਼ੀਕਲ ਐਕਟੀਵਿਟੀ ਜਿਹੜੀ ਹੋਣੀ ਚਾਹੀਦੀ ਆ। ਸੌਣ ਲੱਗੇ ਮੋਬਾਈਲ ਇਸਤੇਮਾਲ ਨਾ ਕਰੋ, ਜ਼ਰੂਰਤ ਤੋਂ ਜ਼ਿਆਦਾ ਦਵਾਈਆਂ ਨਾ ਖਾਓ। ਅੱਛੀ ਦਿਨਚਰਿਆ ਯਾਨੀ ਰੋਜ਼ਾਨਾ ਦੀ ਰੂਟੀਨ ਤੁਹਾਡੀ ਜਿਹੜੀ ਹੈ ਚੰਗੀ ਹੋਣੀ ਚਾਹੀਦੀ ਹੈ, ਨੀਂਦ ਤੁਹਾਡੀ ਚੰਗੀ ਹੋਣੀ ਚਾਹੀਦੀ ਹੈ, ਪਾਣੀ ਜ਼ਿਆਦਾ ਪੀਓ ਤੇ ਖਾਸ ਤੌਰ ਤੇ ਇਹ ਆ ਕਿ ਬਈ ਦੋ ਸੇਬ ਘੱਟੋ ਘੱਟ ਜੇ ਤੁਸੀਂ ਖਾਓ ਤੇ ਬਹੁਤ ਬਿਹਤਰ ਹੋਏਗਾ। ਖੈਰ, ਦੇਖੋ, ਇੱਕ ਚੀਜ਼ ਮੈਂ ਤੁਹਾਨੂੰ ਦੱਸ ਦੇਵਾਂ, ਮੈਂ ਸਾਊਥ ਕੋਰੀਆ ਦੇ ਲੋਕਾਂ ਬਾਰੇ ਸੁਣਿਆ ਕਿ ਉਹ ਬਹੁਤ ਊਟ ਪਟਾਂਗ ਖਾਂਦੇ ਆ, ਪਰ ਹਰੇਕ ਕਹਿੰਦੇ ਆ ਕਿ ਕੋਰੀਅਨ ਜਿਹੜਾ ਬੰਦਾ ਹੈ ਨਾ, ਉਹ ਰੋਜ਼ਾਨਾ 10 ਕਿਲੋਮੀਟਰ ਤੁਰ ਜਾਂਦਾ ਹੈ, ਯਾਨੀ ਪੈਦਲ ਤੁਰਦਾ ਹੈ। ਸਾਡੀ ਸਮੱਸਿਆ ਬੇਸਿਕਲੀ ਇੱਥੇ ਹੀ ਜ਼ਿਆਦਾ ਵੱਡੀ ਹੋ ਜਾਂਦੀ ਹੈ ਕਿ ਊਟ ਪਟਾਂਗ ਅਸੀਂ ਬਹੁਤ ਖਾਣਾ ਸਟਾਰਟ ਕਰ ਦਿੱਤਾ ਹੈ, ਪਰ ਜਵਾਕ ਨੂੰ ਵੀ ਅਸੀਂ ਜੇ ਆਸੇ-ਪਾਸੇ ਭੇਜਣਾ ਹੈ ਤੇ ਉਹਨੂੰ ਸਕੂਟੀ ਦੇ ਦਿੱਤੀ ਜਾਂਦੀ ਹੈ, ਲਾਇਸੈਂਸ ਹੈਗਾ ਕਿ ਨਹੀਂ ਹੈਗਾ ਕੋਈ ਮਾਇਨੇ ਨਹੀਂ ਰੱਖਦਾ। ਸੋ ਆਪ ਵੀ ਅਸੀਂ ਛੋਟੇ-ਛੋਟੇ ਕੰਮ ਜਿਹੜੇ ਉਹ ਵਹੀਕਲਾਂ ਤੇ ਜਾ ਕੇ ਕਰਦੇ ਹਾਂ, ਤੁਰਨਾ ਫਿਰਨਾ ਸਾਡਾ ਬਿਲਕੁਲ ਘੱਟ ਹੋ ਗਿਆ। ਯਾਨੀ ਜੇ ਤੁਹਾਡਾ ਲਾਈਫ ਸਟਾਈਲ ਵੈਸਾ ਹੀ ਹੈ ਜੈਸਾ ਅੱਜ ਕੱਲ੍ਹ ਜ਼ਿਆਦਾਤਰ ਲੋਕਾਂ ਦਾ, ਤਾਂ ਤੁਰਨਾ ਫਿਰਨਾ ਵਧਾਓ ਯਾਰ, ਬਸ। ਬਾਕੀ ਆਹ ਉਪਾਅ ਜਾਂ ਸੰਕੇਤ ਜਾਂ ਬਿਮਾਰੀ ਦੇ ਲੱਛਣ, ਇਹ ਸਭ ਕੁਝ ਤੁਹਾਨੂੰ ਮੈਂ ਦੱਸ ਦਿੱਤਾ, ਪਰ ਸਭ ਤੋਂ ਵੱਡਾ ਨਿਚੋੜ ਇਹੋ ਆ ਕਿ ਜੇ ਲਾਈਫ ਸਟਾਈਲ ਸਾਡਾ ਉਦਾਂ ਦਾ ਨਹੀਂ ਰਿਹਾ ਤਾਂ ਘੱਟੋ ਘੱਟ ਸਾਨੂੰ ਆਪਣੀਆਂ ਜਿਹੜੀਆਂ ਸਰੀਰ ਦੇ ਨਾਲ ਜੁੜੀਆਂ ਕਿਰਿਆਵਾਂ ਨੇ, ਖਾਸ ਤੌਰ ਤੇ ਐਕਟੀਵਿਟੀਜ਼ ਜਿਹੜੀਆਂ ਫਿਜ਼ੀਕਲੀ ਆਪਾਂ ਕਹਿੰਦੇ ਆ ਕਿ ਉਹ ਜ਼ਿਆਦਾ ਕਰ ਦੇਣੀਆਂ ਚਾਹੀਦੀਆਂ। ਅਗਲੀ ਵਾਰ ਫਿਰ ਮਿਲਦੇ ਹਾਂ, ਤਦ ਤੱਕ ਦਿਓ ਇਜਾਜ਼ਤ ਸਾਰਿਆਂ ਨੂੰ, ਸਤਿ ਸ੍ਰੀ ਅਕਾਲ ਜੀ।